ਗੱਡੀਆਂ ਕਾਰਾਂ ਦੇ ਸ਼ੌਕੀਨ ਤਾਂ ਤੁਸੀਂ ਬਹੁਤ ਦੇਖੇ ਹੋਣਗੇ, ਪਰ ਅੱਜ ਤੁਹਾਨੂੰ ਮਿਲਾਵਾਂਗੇ ਇੱਕ ਸਾਈਕਲਾਂ ਦੇ ਸ਼ੌਕੀਨ ਉਦੇ ਥਾਪਰ।
शौक तो चला तो मैं बचपन से ही रहा हूँ, लेकिन जो साइकिल बना रहा हूँ उसको तकरीबन दो साल हो गए, दो से तीन साल।
ਹਾਂਜੀ,
ये मैंने खुद ही करी है तैयार, वेल्डिंग भी खुद करी है, पेंटिंग भी खुद करी।
ਖੁਦ ਹੀ ਤਿਆਰ ਕਰਦੇ। ਅੱਛਾ Sir, what is your good name and where from you?
Um, I'm Alex, I'm from Italy.
When you are you start your journey?
I started this journey in the beginning of twenty twenty-two, so two years ago.
Do you like India?
So far, yes, it's been really good.
ਹਾਂ।
I've been here only three weeks, but uh, I'm excited to explore the rest of the country.
ਗੱਡੀਆਂ ਕਾਰਾਂ ਦੇ ਸ਼ੌਕੀਨ ਤਾਂ ਤੁਸੀਂ ਬਹੁਤ ਦੇਖੇ ਹੋਣਗੇ, ਪਰ ਅੱਜ ਤੁਹਾਨੂੰ ਮਿਲਾਵਾਂਗੇ ਇੱਕ ਸਾਈਕਲਾਂ ਦੇ ਸ਼ੌਕੀਨ ਉਦੇ ਥਾਪਰ, ludhiana ਦੇ ਰਹਿਣ ਵਾਲੇ ਨੇ, ਸਾਡੇ ਨਾਲ ਮੌਜੂਦ ਨੇ। ਪਹਿਲਾਂ ਉਹਨਾਂ ਦੀ ਜਿਹੜੀ ਕਲੈਕਸ਼ਨ ਦਿਖਾ ਦਿੰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਵੱਖ-ਵੱਖ ਤਰ੍ਹਾਂ ਦੇ ਸਾਈਕਲ, ਇਹ ਸਾਈਕਲ ਜਿਹੜੇ ਨੇ ਉਹਨਾਂ ਦੁਆਰਾ ਆਪ ਤਿਆਰ ਕਰਵਾਏ ਗਏ ਨੇ। ਉਹਨਾਂ ਦੀ ਖੁਦ ਦੀ ਜਿਹੜੀ ਹੈ ਸੋਚ ਹੈ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਜਿਹੜੇ ਨੇ ਇਹ ਸਾਈਕਲ ਬਣਾਏ ਗਏ ਨੇ। ਸਿਰਫ ਇਹੀ ਸਾਈਕਲ ਨਹੀਂ ਹੈ, ਤੁਸੀਂ ਦੇਖ ਸਕਦੇ ਹੋ ਕਿ ਸਾਈਕਲ ਤਕਰੀਬਨ ਤਕਰੀਬਨ ਪੰਜ ਫੁੱਟ ਤੋਂ ਜ਼ਿਆਦਾ ਉੱਚਾ ਹੈ। ਅਜਿਹੇ ਕਈ ਸਾਈਕਲ, ਵੱਖ-ਵੱਖ ਤਰ੍ਹਾਂ ਦੇ ਸਾਈਕਲ ਜਿਹੜੇ ਨੇ ਉਹਨਾਂ ਵੱਲੋਂ ਤਿਆਰ ਕਰਵਾਏ ਗਏ ਨੇ। ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਸਭ ਤੋਂ ਪਹਿਲਾਂ ਕਿ ਜਿਹੜੇ ਸਾਈਕਲ ਨੇ ਉਹਨਾਂ ਵੱਲੋਂ ਤਿਆਰ ਤੇ ਕਰਵਾਏ ਗਏ ਨੇ। ਗੱਡੀ ਦੀ ਸੀਟ ਲਗਾ ਕੇ ਜਿਹੜਾ ਸਾਈਕਲ ਤਿਆਰ ਕਰਵਾਇਆ ਗਿਆ। ਤੁਸੀਂ ਦੇਖ ਸਕਦੇ ਹੋ ਕਿ ਸਾਈਕਲ ਬੇਸ਼ੱਕ ਜਿਹੜੇ ਨੇ ਵਿਦੇਸ਼ਾਂ ਵਿੱਚ ਜ਼ਰੂਰ ਦੇਖਣ ਨੂੰ ਮਿਲਦੇ ਹੋਣਗੇ ਤੇ ਪਰ ਉਸ ਦੇ ਪਿੱਛੇ ਜਿਹੜੇ ਨੇ ਸਲੋਗਨ ਵੀ ਬਹੁਤ ਵਧੀਆ ਜਿਹੜੇ ਨੇ ਲਿਖਾਏ ਗਏ ਨੇ। Four wheel move on the body, two wheels move the soul. ਮਤਲਬ ਜਿਹੜੀ ਆ ਟੂ ਵੀਲਰ ਦੇ ਨਾਲ ਜਿਹੜੀ ਆ ਅਸੀਂ ਆਪਣੀ ਆਤਮਾ ਜਿਹੜੀ ਘੁੰਮਦੀ ਹੈ। ਉੱਥੇ ਹੀ ਅਲੱਗ-ਅਲੱਗ ਜਿੱਦਾਂ ਬਰਨ ਫੈਟ ਨਾਟ ਫਿਊਲ। ਤੁਸੀਂ ਦੇਖ ਸਕਦੇ ਹੋ ਕਿ ਅਲੱਗ-ਅਲੱਗ ਤਰ੍ਹਾਂ ਦੇ ਸਲੋਗਨ ਜਿਹੜੇ ਨੇ ਉਹ ਵੀ ਲਿਖਾਏ ਗਏ ਨੇ। ਕਈ ਤਰ੍ਹਾਂ ਦੇ ਸਲੋਗਨ ਲਿਖਾਏ ਗਏ ਨੇ। ਵੱਖ-ਵੱਖ ਤਰ੍ਹਾਂ ਦੇ ਸਾਈਕਲ ਜਿਹੜੇ ਨੇ ਤਿਆਰ ਕਰਵਾਏ ਗਏ ਨੇ। ਖੁਦ ਦੀ ਜਿਹੜੀ ਹੈ ਉਹਨਾਂ ਦੀ ਇਹ ਬਣਾਇਆ, ਉਹਨਾਂ ਨੇ ਖੁਦ ਬਣਵਾਇਆ। ਗੱਲਬਾਤ ਕਰਾਂਗੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਡਿਫਰੈਂਟ ਡਿਫਰੈਂਟ ਸਾਈਕਲ। ਸਰ, ਕਦੋਂ ਤੋਂ ਸ਼ੌਂਕ ਹੈ, ਕਿਸ ਤਰ੍ਹਾਂ ਇਹ ਜਿਹੜੀ ਹੈ ਜਰਨੀ ਦੀ ਸ਼ੁਰੂਆਤ ਹੋਈ?
शौक तो चला तो मैं बचपन से ही रहा हूँ, लेकिन जो साइकिल बना रहा हूँ उसको तकरीबन दो साल हो गए, दो से तीन साल से मैं साइकिल बना रहा हूँ।
ਹਾਂਜੀ ਹਾਂਜੀ
तो चार से पाँच मैंने साइकिल बनाई है। टोटल मेरे पास हैं तकरीबन अठारह बीस साइकिल्स।
ਹਾਂਜੀ
तो जहाँ जिस देश में जाता हूँ वहाँ से कोई डिफरेंट चीज़ ले आता हूँ। तो काफ़ी मेरे पास फोल्डिंग साइकिल्स हैं, ऐसी भी साइकिल्स हैं जो दो लोग बैठ सकते हैं। एक ये है, एक है जो क्वाड है, साइड बाय साइड बैठ सकते हैं।
ਹਾਂਜੀ।
तो डिफरेंट तरह के फ्रेम्स ट्राई करता रहता हूँ, कुछ ना कुछ बनाता रहता हूँ। बाकी जो है वो मेरी खुद जो ख़रीदी हुई साइकिल्स हैं वो भी हैं। तो हर तरह की साइकिल्स हैं, ई बाइक्स भी हैं मेरे पास, और एक सिंगल चक्के वाली साइकिल भी है, यूनी साइकिल कहते हैं जिसको। तो शौक़ है, चलाता रहता हूँ, बनाता रहता हूँ, चल रहा है जी, बढ़िया।
ਸਰ, ਕਹਿੰਦੇ ਤੁਸੀਂ ਖੁਦ ਹੀ ਜਿਹੜਾ ਵਾ ਉੱਥੋਂ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਜਿੱਥੇ ਜਾਂਦੇ ਹੋ ਉੱਥੋਂ ਦੇਖਦੇ ਹੋ, ਜਿਹੜੀ ਚੀਜ਼ ਤੁਹਾਨੂੰ ਚੰਗੀ ਲੱਗਦੀ ਹੈ ਇੱਥੇ ਆ ਕੇ ਤਿਆਰ ਕਰਵਾਉਂਦੇ ਹੋ। ਅ, ਮਤਲਬ ਅ, ਸੁਣਨ ਦੇ ਵਿੱਚ ਆਇਆ ਕਿ ਲੱਖਾਂ ਰੁਪਏ ਜਿਹੜਾ ਵਾ ਖਰਚ ਕੀਤਾ ਵਾ।
हाँ जी, ठीक है, वन टाइम इन्वेस्टमेंट है जी, चलती। अगर ख्याल रखो तो साइकिल की लाइफ बहुत है, आदमी की लाइफ ख़त्म हो जाती है, साइकिल की नहीं ख़त्म होती।
ਹਾਂਜੀ।
तो मैं धूप मिट्टी बरसात सबसे साइकिल्स को बचा के रखता हूँ। कुछ इंडोर में पड़ी रहती हैं या कवर्ड पड़ी रहती हैं, तो इनकी लाइफ बहुत है, ना कोई पेंट ख़राब होता है, कोई दिक्कत नहीं आती है सच। सर्विसिंग करता हूँ प्रॉपर, खुद ही सर्विस करता हूँ, सही मेंटेन रखता हूँ तो ख़राब नहीं होती।
ਕਹਿੰਦੇ ਕਿਸ ਤਰ੍ਹਾਂ ਜਿਹੜਾ ਇਹ ਤੁਸੀਂ ਆਪਣੇ ਆਪ ਜਿੱਦਾਂ ਆਹ ਜਿਹੜੀਆਂ ਸਾਈਕਲ ਬਣਾਈਆਂ ਨੇ, ਇਹ ਆ ਕੇ ਪਹਿਲਾਂ ਸਮਝਾਉਂਦੇ ਹੋ, ਆ ਕੇ ਜਿਹਦੇ ਤੋਂ ਤਿਆਰ ਕਰਵਾਉਂਦੇ ਹੋ, ਜਾਂ ਆਪਣੀ ਉੱਥੇ ਨਜ਼ਦੀਕੀ ਕਿਸੇ ਫੈਕਟਰੀ?
नहीं, मैं खुद ही तैयार करता हूँ जी, करवाई नहीं है तैयार, ये मैंने खुद ही करी है तैयार।
ਅੱਛਾ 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 ਖੁਦ ਹੀ ਤਿਆਰ ਕਰਦੇ ਹੋ।
वेल्डिंग भी खुद करी है, पेंटिंग भी खुद करी है, सारा कुछ खुद ही मैंने बना के, डिज़ाइनिंग काम का काम भी इसका खुद ही किया है।
ਅੱਛਾ ਅੱਛਾ ਜੀ।
हाँ जी, तो खुद तैयार करता हूँ।
ਮਤਲਬ ਇੱਕ ਵਾਰੀ ਦੇਖ ਲੈਂਦੇ ਹੋ ਸਾਈਕਲ ਨੂੰ ਅਤੇ ਉਸ ਤੋਂ ਬਾਅਦ ਵਿੱਚ ਉਹਦੇ ਨ- ਉਹ ਉਹ ਜਿਹਾ ਹੀ ਡਿਜ਼ਾਈਨ ਜਿਹੜਾ ਵਾ ਖੁਦ ਹੀ ਖੁਦ ਬਣਾ ਲੈਂਦੇ ਹੋ?
हाँ जी, खुद ही बना के फिर पेंट करके फिर एसेसरीज लगा देता हूँ।
ਹਾਂਜੀ
अभी ये म्यूज़िक सिस्टम लगा हुआ है इसमें, तो गाने सुनता हुआ जाता हूँ, बाकी लोग भी गाने सुनते हैं।
ਹਾਂਜੀ ਹਾਂਜੀ
और हाइट इतनी होती है कि जहाँ से निकलता हूँ फिर लोग भी बहुत खुश होते हैं।
ਬਹੁਤ
हाँ जी, सबके फेस पे स्माइल होती है, तो बच्चे ख़ास तौर पे बहुत खुश होते होते हैं देख के।
ਹਾਂ
तो सब सब यही पूछते हैं कि जी चढ़ते कैसे हो, उतरते कैसे हो। कुछ लोग ये पूछते हैं पाजी उत्ते मौसम किੱਦਾਂ ਦਾ है।
ਹਾਂਜੀ।
<laughs> तो एक बड़ा नज़ारा आता है, बढ़िया म्यूज़िक म्यूज़िक चलाता हुआ जाता हूँ तो मज़ा आता है चला के, हेल्थ की हेल्थ और इंजॉयमेंट भी है।
ਹਾਂ। ਅੱਛਾ, ਅਸੀਂ ਦੇਖਿਆ ਤੁਹਾਡੇ ਦੋਸਤ ਆਏ ਨੇ ਫੋਰਨ ਤੋਂ, ਯੂਕੇ ਤੋਂ ਤੁਹਾਡੇ ਦੋਸਤ ਆਏ ਹੋਏ ਨੇ।
हाँ जी,
ਅ, ਕਿਸ ਤਰ੍ਹਾਂ ਜਿਹੜਾ ਵਾ ਇਹਨਾਂ ਦੇ ਨਾਲ ਤੁਹਾਡੀ ਗੱਲਬਾਤ ਹੋਈ, ਕਿਸ ਤਰ੍ਹਾਂ ਸਾਂਝ ਪਈ ਅਤੇ ਕਦੋਂ ਤੁਹਾਡੇ ਕੋਲ ਪਹੁੰਚੇ?
एक्चुअली ये इन्होंने भी ऐसी साइकिल बनाई है, मैंने भी ऐसी साइकिल बनाई है।
ਹਾਂਜੀ
थोड़ा सा फ्रेम का फ़र्क है, लेकिन एक जो चीज़ कॉमन है, इसकी हाइट बहुत है।
ਹਾਂਜੀ
तो आ, तो आ, मेरे इंस्टाग्राम पे और फेसबुक पे आ, इनसे संपर्क हुआ, तो इनको भी मेरे में रुचि लगी, क्योंकि ऐसे बहुत ही कम लोग हैं जिन्होंने इतनी ऊंची साइकिल बनाई है।
ਹਾਂਜੀ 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 ਹਾਂਜੀ
शायद पाँच सात आठ लोग होंगे पूरी दुनिया में, उनमें से एक मैं हूँ, एक ये हैं।
ਹਾਂਜੀ ਹਾਂਜੀ ਹਾਂਜੀ
तो मेरे लिए इसलिए इनको मेरे में रुचि रही और मेरे को इनमें <laughs> रुचि रही, क्योंकि जब हम चलाते हैं तो हम दस बारह फुट ऊपर होते हैं, तो सारा कुछ दिखता है।
ਹਾਂਜੀ
इवन मैं साइकिल चलाता हूँ तो मुझे लोगों के घर के अंदर क्या चल रहा है सब कुछ देखने को मिलता है, सब पता चलता है। तो यहाँ से ये चीज़ है कि दोनों के पास ही एक टॉल बाइक है, तो इसलिए संपर्क हुआ।
ਹਾਂ
फिर ये आ रहे थे इधर और ये घर से निकले हैं, यूके से निकले हैं दो साल ढाई साल पहले, और बीस हज़ार किलोमीटर का सफ़र तय करते हुए यहाँ तक पहुँचे।
ਹਾਂਜੀ। ਅੱਛਾ ਜੀ।
तो इन्होंने तेईस देश बीच में कवर कर लिए हैं। तो अब ये आ गए हैं तो कभी कभी हम निकलते हैं बाज़ार में, <laughs> मार्केट में साइकिल चलाते हैं,
ਫਿਰ ਪਿੱਛੇ ਰੌਣਕਾਂ ਲੱਗ ਜਾਂਦੀਆਂ ਹੋਣੀਆਂ ਨੇ, ਲੋਕ ਪੁੱਛਦੇ ਹੋਣੇ ਆ ਰੋਕ ਰੋਕ ਕੇ।
काफिला लग जाता है पीछे, तो <laughs> गाड़ियों का मोटरसाइकिल का काफिला लग जाता है।
ਹਾਂਜੀ
तो जब तक हमें घर छोड़ने आते हैं सारे, <laughs> सबके वीडियो कैमराज ऑन होते हैं, तो बढ़िया है, मज़ा आता है।
ਹਾਂਜੀ ਹਾਂਜੀ ਹਾਂਜੀ। ਮਜ਼ਾ ਗੱਲਬਾਤ ਕਰ ਲੈਂਦੇ ਆ।
हाँ जी, हाँ जी।
Sir, what is your good name and where from you?
Um, I'm Alex, I'm from Italy.
ਅੱਛਾ, when you are you start your journey?
I started this journey in the beginning of twenty twenty-two, so two years ago.
Two year ago.
Yes.
Now you are in India. How many countries you move?
This is the twenty-third country on this trip for me.
ਅੱਛਾ, how you think about India? Do you like India?
So far, yes, it's been really good. I've been here only three weeks, but, uh, I'm excited to explore the rest of the country.
Your cycle is very different. Uh, where from you get uh, and uh, how, how you make it?
Um, I did not buy this bicycle. You cannot buy these, or they are not manufactured. This is homemade by me and my friend. Um, and, uh, yeah, I've been riding it this whole tour, and it has done over twenty thousand kilometers so far.
Now where from where will you go and what is your target?
Uh, my target, I want to be the first person to cycle around the world on a tall bike, and also I want to raise awareness around uh, stray dogs because I travel with my dog. Uh, right now I'm headed towards Chandigarh, Dehradun, and then to Nepal, and then back from Nepal to south of India over the winter.
Okay, what is the message to cyclist from India?
Uh, the message to cyclists is keep cycling and uh, get people, more people on their bicycles because it's good for the environment, it's good for your health, and it's a lot of fun.
ਜੀ ਬਿਲਕੁਲ, ਬਹੁਤ ਵਧੀਆ ਜਿਹੜਾ ਸੁਨੇਹਾ ਦਿੱਤਾ ਹੈ ਸਾਈਕਲਿੰਗ ਕਰਨ ਵਾਲਿਆਂ ਨੂੰ ਜਾਂ ਹੋਰਾਂ ਲੋਕਾਂ ਨੂੰ। ਕਹਿੰਦੇ ਕਿ ਸਾਈਕਲਿੰਗ ਜਿਹੜੀ ਕਰਨੀ ਚਾਹੀਦੀ ਹੈ, ਇਹਦੇ ਨਾਲ ਜਿਹੜੀ ਸਿਹਤ ਵੀ ਜਿਹੜੀ ਹੈ ਤੰਦਰੁਸਤ ਰਹਿੰਦੀ ਹੈ। ਸਰ, ਤੁਹਾਨੂੰ ਜਿਸ ਤਰ੍ਹਾਂ ਮਿਲੇ, ਤੁਸੀਂ ਦੱਸਿਆ ਕਿ ਉਹਨਾਂ ਨੂੰ ਵੀ ਸਾਈਕਲਿੰਗ 'ਚ ਇੰਟਰਸਟ ਸੀ, ਤੁਹਾਨੂੰ ਵੀ ਇੰਟਰਸਟ ਸੀ ਅਤੇ ਉਹਨਾਂ ਨਾਲ ਮਿਲ ਕੇ ਹੀ ਵਧੀਆ ਲੱਗਿਆ, ਬਹੁਤ ਵਧੀਆ ਗੱਲਬਾਤ ਹੋਈ ਹੈ। ਹੁਣ ਇਹ ਕਹਿੰਦੇ ਕਿ ਬਾਹਰ ਜਾਣਾ, ਇੰਡੀਆ ਤੋਂ ਜਾਣਾ ਵਾ, ਤੁਸੀਂ ਕੀ ਸੁਨੇਹਾ ਜਿਹੜਾ ਦੇਣਾ ਚਾਹੋਗੇ ਇਹਨਾਂ ਨੂੰ ਵੀ ਜਾਂ ਹੋਰਾਂ ਲੋਕਾਂ ਨੂੰ ਵੀ, ਜਿਹੜੇ ਲੋਕ, ਕਿਉਂਕਿ ਹੁਣ ਲੋਕ ਜਿਹੜੇ ਨੇ ਜ਼ਿਆਦਾਤਰ ਅਸੀਂ ਦੇਖਿਆ ਕਿ ਗੱਡੀਆਂ ਨੂੰ ਯਾਨੀ ਕਿ ਪ੍ਰੈਫਰੈਂਸ ਦਿੰਦੇ ਆ ਜਾਂ ਫਿਰ ਮੋਟਰਸਾਈਕਲ, ਮੋਟਰ ਬਾਈਕਾਂ ਨੂੰ ਪ੍ਰੈਫਰੈਂਸ ਜਿਹੜੀ ਦਿੰਦੇ ਆ।
नहीं, ठीक है, कहीं दूर जाना है तो उसके लिए गाड़ी ठीक है, लेकिन अगर हो सके तो कंटिन्यू साइकिलिंग को की स्पिरिट को कंटिन्यू रखना चाहिए।
ਹਾਂਜੀ
हेल्थ के लिए बढ़िया है, सेहत के लिए बढ़िया है, अपना जेब के लिए बढ़िया है और वातावरण के लिए बढ़िया है।
ਹਾਂਜੀ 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 ਹਾਂਜੀ। ਇੱਕ ਨਾ ਮੈਂ ਦੇਖਿਆ ਤੁਸੀਂ ਬੜੇ ਸੋਹਣੇ ਸਲੋਗਨ ਲਿਖੇ ਹੋਏ ਨੇ ਪਿੱਛੇ, ਬੜੇ ਵਧੀਆ ਸਲੋਗਨ ਲਿਖੇ ਨੇ ਅਤੇ ਵਿੱਚ ਇੱਕ ਸਲੋਗਨ ਆਈ ਲਵ ਬੀਅਰ ਦਾ ਵੀ ਲਿਖਿਆ।
<laughs> अरे वो तो ऐसे ही है, मैं <laughs> ऐसे ही लगा रखा है कि कुछ ना कुछ लिखा होना चाहिए पीछे, जब मैं जाऊँ तो पीछे जो गाड़ी चला रहा है या पीछे से जो आ रहा है थोड़ा आई कैचिंग हो जाता है, कुछ ना कुछ लिखा होता है।
ਆਈ
हाँ जी, हाँ जी।
ਜੀ ਧੰਨਵਾਦ ਜੀ। ਬਿਲਕੁਲ, ਇਹ ਸਨ ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਹਾਂ ਕਿ ਸਾਈਕਲਿੰਗ ਵਾਸਤੇ ਜਿਹੜਾ ਅਸੀਂ ਕਹਿ ਸਕਦੇ ਹਾਂ ਕਿ ਆਪਣੀਆਂ ਜਿਹੜੀਆਂ ਸਾਈਕਲਾਂ ਨੇ ਉਹਨਾਂ ਵੱਲੋਂ ਬਣਾਈਆਂ ਜਾਂਦੀਆਂ ਨੇ ਜਾਂ ਫਿਰ ਜਿਹੜੀਆਂ ਸਾਈਕਲਾਂ ਨੇ ਉਹ ਦੇਸ਼ਾਂ ਵਿਦੇਸ਼ਾਂ ਦਾ ਟੂਰ ਕਰਦੇ ਨੇ, ਸਾਈਕਲਿੰਗ ਜਿਹੜੀ ਆ ਦੇਖ ਲੈਂਦੇ ਨੇ ਜਾਂ ਫਿਰ ਉਸ ਨੂੰ ਖੁਦ ਜਿਹੜਾ ਕਸਟਮਾਈਜ਼ ਕਰਦੇ ਨੇ, ਖੁਦ ਤਿਆਰ ਕਰਦੇ ਨੇ। ਕਹਿੰਦੇ ਖੁਦ ਜਿਹੜੀ ਆ ਫਰੇਮਿੰਗ ਕਰਦੇ ਆ, ਕਿਸੇ ਤੋਂ ਬਣਵਾਈਆਂ ਨਹੀਂ ਹੈਗੀਆਂ, ਖੁਦ ਉਸ ਨੂੰ ਜਿਹੜਾ ਪੇਂਟ ਕੀਤਾ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਬਾ ਕਮਾਲ ਜਿਹੜੇ ਸਾਈਕਲ ਨੇ ਉਹ ਤਿਆਰ ਕੀਤੇ ਗਏ ਨੇ। ਉੱਥੇ ਹੀ ਐਲੈਕਸ ਜਿਹੜਾ ਹੁਣ ਯੂਕੇ ਤੋਂ ਆਇਆ ਤੇ ਹੁਣ ਇੰਡੀਆ ਤੋਂ ਘੁੰਮਣ ਕੇ ਅੱਗੇ ਜਾਣਗੇ, ਪਰ ਤੇਈ ਕੰਟਰੀਆਂ ਜਿਹੜੇ ਨੇ ਉਹ ਘੁੰਮ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ ਕਿ ਵੱਖ-ਵੱਖ ਤਰ੍ਹਾਂ ਦੇ ਸਾਈਕਲ, ਅਸੀਂ ਕਹਾਂਗੇ ਕਿ ਜੋ ਐਲੈਕਸ ਦਾ ਸਾਈਕਲ ਹੈ ਉਹ ਤਾਂ ਤਕਰੀਬਨ ਤਕਰੀਬਨ ਛੇ ਫੁੱਟ ਦੇ ਕਰੀਬ ਜਿਹੜਾ ਸਾਈਕਲ ਹੈ। How you ride from on a height?
Um, getting on and off is the same as getting on and off a horse, so it's actually very easy to dismount and remount.
ਹਾਂ, ਧੰਨਵਾਦ ਜੀ। ਬਿਲਕੁਲ, ਕਹਿੰਦੇ ਜਿਸ ਤਰ੍ਹਾਂ ਹਾਰਸ 'ਤੇ ਚੜ੍ਹਨਾ ਉਸ ਤਰ੍ਹਾਂ ਹੀ ਜਿਹੜੀ ਹੈ ਰਾਈਡਿੰਗ ਕੀਤੀ ਜਾਂਦੀ ਹੈ। ਕਿਤੇ ਨਾ ਕਿਤੇ ਅਸੀਂ ਕਹਾਂਗੇ ਕਿ ਵਿਦੇਸ਼ ਤੋਂ ਇੱਕ ਸਾਈਕਲਿਸਟ ਆਇਆ, ਜਿਹੜੇ ਕਹਿੰਦੇ ਨਹੀਂ ਉਹਨਾਂ ਨੇ ਇੰਡੀਆ ਨੂੰ ਵੀ ਪਸੰਦ ਕੀਤਾ। ਉੱਥੇ ਹੀ ਅਸੀਂ ਤੁਹਾਨੂੰ ਇੱਕ ਲੁਧਿਆਣਾ ਤੋਂ ਜਿਹੜੇ ਸਾਈਕਲ ਨੂੰ ਪਸੰਦ ਕਰਦੇ ਨੇ, ਸਾਈਕਲ ਨੂੰ ਬਣਾਉਂਦੇ ਨੇ, ਸਾਈਕਲ ਨਾਲ ਪਿਆਰ ਕਰਦੇ ਨੇ, ਉਹਨਾਂ ਨਾਲ ਵੀ ਮਿਲਵਾਇਆ। Living India News ਲਈ ਲੁਧਿਆਣਾ ਤੋਂ ਰਾਜਵਿੰਦਰ ਸਿੰਘ।